ਅੱਜ ਆਪਣੀ ਜਿਹੜੀ ਗਾਂ ਗਈ ਉਹਦਾ ਸੂਆ ਪੈਣਾਗਾ, ਲੱਗਦਾ ਵੀ ਬਸ ਘੰਟੇ ਦੇ ਵਿੱਚ ਵਿੱਚ ਇਹਦਾ ਸੂਆ ਪੈ ਜਾਣਾ। ਇਹਦੀ ਚਾਲੀ ਇੱਕ ਸੌ ਸੋਲਾਂ ਨੰਬਰ ਪਲੂਣ ਆ ਗਈ, ਇਹ ਪਹਿਲਣ ਆ ਗਈ। ਜਿਹੜੀ ਆ ਤੁਸੀਂ ਸਪਲਾਈ ਦੇਖ ਰਹੇ ਹੋਗੇ, ਇਹ ਟੈਂਕੀ ਵਾਲੀ ਹੈਗੀ ਤੇ ਇਹ ਆਪਣਾ ਟੁੱਲੂ ਪੰਪ ਨੂੰ ਜਾ ਰਹੀ ਹੈਗੀ ਨੀਚੇ। ਇੱਥੇ ਆਪਾਂ ਨੇ ਭਰਾਵੋ ਇਹਦੇ ਟੀ ਲਾਤੀ, ਤੋਂ ਆਪਾਂ ਹੁਣ ਇਹਨੂੰ ਬੰਦ ਕਰ ਦਾਂਗੇ। ਤਾਂ ਭਰਾਵੋ ਜਿਹੜੀ ਟੀ ਲੱਗੀ ਹੋਈ ਹੈਗੀ ਨਾ, ਇਹ ਐਦਾਂ ਆਪਣੇ ਆਹ ਲਗਵਾਇਆ ਹੋਇਆ ਹੈਗਾ ਫੋਗਰ ਵਾਲਿਆਂ ਤੋਂ ਸਾਰਾ ਸਿਸਟਮ, ਇਹਦਾ ਪ੍ਰੈਸ਼ਰ ਜ਼ਿਆਦਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋਗੇ ਵੀ ਜਿਹੜੀਆਂ ਆਪਣੀਆਂ ਵੀਹ ਲੀਟਰ ਤੋਂ ਉੱਪਰ ਨੇ ਗਾਵਾਂ, ਵੀ ਉਹਨਾਂ ਨੂੰ ਤੁਸੀਂ ਕੀ ਦੇ ਸਕਦੇ। ਦੁੱਧ ਆ ਜਿਹੜਾ ਮੇਨਟੇਨ ਰੱਖਦਾ ਹੈਗਾ, ਇਮਿਊਨਿਟੀ ਸਟਰੋਂਗ ਰਹੂਗੀ, ਐਨਰਜੀ ਲੈਵਲ ਇਹਨਾਂ ਦਾ ਅਪ ਰਹੂ। ਤੇ ਵੀਰੋ ਅੱਜ ਆਪਣੀ ਜਿਹੜੀ ਗਾਂ ਗਈ ਉਹਦਾ ਸੂਆ ਪੈਣਾਗਾ, ਤਕਰੀਬਨ ਥੋੜੇ ਕੁ ਟਾਈਮ ਨੂੰ ਗਾਂ ਜਿਹੜੀ ਆਪਣੀ ਉਹਦਾ ਸੂਆ ਪੈ ਜਾਊਗਾ। ਦਿਖਾਉਣੇ ਆ ਤੁਹਾਨੂੰ ਆਪਾਂ। ਇਹ ਭਰਾਵੋ ਆਪਣੀ ਜਿਹੜੀ ਸਾਹੀਵਾਲ ਗਾਂ ਗਈ, ਸਾਹੀਵਾਲ ਆਪਾਂ ਪਿਓਰ ਤਾਂ ਨਹੀਂ ਕਹਿ ਸਕਦੇ ਹੈਗੇ, ਤੇ ਵੈਸੇ ਆਪਾਂ ਚਲੋ ਸਾਹੀਵਾਲ ਕਹਿ ਦਿੰਦੇ ਹੈਗੇ। ਇਹਦੇ ਹੁਣ ਆਪਾਂ ਨੇ ਸਾਹੀਵਾਲ ਦਾ ਸਿੰਪਲ ਜਿਹੜਾ ਹੈਗਾ ਸੀਗਾ ਸਿਮਨ ਰਖਵਾਇਆ ਹੋਇਆ ਹੈਗਾ। ਦੇਖਦੇ ਹਾਂ ਆਪਾਂ ਮਤਲਬ ਫੀਮੇਲ ਆਉਂਦਾ ਜਾਂ ਮੇਲ ਆਉਂਦਾ ਹੈਗਾ। ਤੇ ਸੂਣ ਦੀ ਭਰਾਵੋ ਇਹਦੀ ਤਿਆਰੀ ਹੈਗੀ, ਮੈਨੂੰ ਲੱਗਦਾ ਵੀ ਬਸ ਘੰਟੇ ਦੇ ਵਿੱਚ ਵਿੱਚ ਇਹਦਾ ਸੂਆ ਪੈ ਜਾਣਾਗਾ। ਤੇ ਬਾਕੀ ਤੁਹਾਨੂੰ ਆਪਾਂ ਲੇਵਾ ਦਿਖਾਉਣੇ ਹੈਗੇ, ਇਹਦਾ ਲੇਵਾ ਬਹੁਤ ਵਧੀਆ ਬਣਿਆ ਹੈਗਾ। ਪਿਛਲੀ ਵਾਰੀ ਇਹ ਮਤਲਬ ਪਹਿਲੇ ਸੂਏ ਸੂਈ ਸੀ ਜਦੋਂ ਭਲੂਣ, ਤਾਂ ਇਹ ਇਹਨੇ ਆਪਾਂ ਨੂੰ ਤੇਈ ਚੌਵੀ ਲੀਟਰ ਦੁੱਧ ਦਿੱਤਾ ਸੀਗਾ ਇਹਨੇ। ਤੇ ਹੁਣ ਇਹਦਾ ਭਰਾਵੋ ਦੂਜਾ ਸੂਆ ਪਊਗਾ, ਤੇ ਇਸ ਵਾਰ ਆਪਾਂ ਦੇਖਾਂਗੇ ਵੀ ਕਿੰਨਾ ਦੁੱਧ ਦਿੰਦੀ ਹੈਗੀ। ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਪਹਿਲੇ ਸੀਮਨ ਦੇ ਵਿੱਚ ਇਹ ਕਨਸੀਵ ਕਰ ਗਈ ਸੀਗੀ, ਦੁੱਧ ਵੀ ਚੰਗਾ ਗਾ ਇਹਦਾ। ਤੇ ਅੱਗੋਂ ਆਪਾਂ ਤੁਹਾਨੂੰ ਲੇਵਾ ਦਿਖਾਈਏ। ਬਾਕੀ ਭਰਾਵੋ ਜਦੋਂ ਗਾਂ ਦਾ ਇਹਦਾ ਸੂਆ ਪੈ ਗਿਆ, ਦੇਖਾਂਗੇ ਆਪਾਂ ਫਿਰ ਵੀ ਫੀਮੇਲ ਆਉਂਦਾ ਜਾਂ ਮੇਲ ਆਉਂਦਾ ਹੈਗਾ। ਤੇ ਇੱਕ ਵੀਰੋ ਆਪਣੀ ਆਹ ਆ ਗਈ Sag ਦੀ ਚਾਲੀ ਇੱਕ ਸੌ ਸੋਲਾਂ ਨੰਬਰ ਪਲੂਣ ਆ ਗਈ, ਇਹ ਪਹਿਲਣ ਆ ਗਈ। ਤੇ ਇਹਦਾ ਵੀ ਇੱਕ ਮਹੀਨਾ ਰਹਿੰਦਾ ਹੈਗਾ ਸੂਣ ਦਾ, ਇਹਦੀ ਵੀ ਪੂਰੀ ਤਿਆਰੀ ਚੱਲ ਰਹੀ ਹੈਗੀ। ਇੱਕ ਸੌ ਸੋਲਾਂ ਨੰਬਰ ਆ ਭਰਾਵੋ, ਇਹ ਪਹਿਲਣ ਵੱਛੀ ਹੈਗੀ ਆਪਣੀ। ਬਾਕੀ ਭਰਾਵੋ ਆਪਾਂ ਤੁਹਾਨੂੰ ਦਿਖਾਉਣੇ ਆਗੇ ਗਰਮੀ ਤੋਂ ਬਚਾਉਣ ਵਾਸਤੇ ਫੋਗਰ ਚੱਲ ਰਹੇ ਨੇਗੇ, ਤੇ ਇਹ ਸਵੇਰੇ ਹੀ ਚਲਾ ਦਿੰਦੇ ਹੈਗੇ, ਰਾਤ ਨੂੰ ਨੌ ਦਸ ਵਜੇ ਤੱਕ ਚੱਲੀ ਜਾਂਦੇ ਨੇਗੇ ਇਹ। ਤੇ ਨੌ ਵਜੇ ਰਾਤ ਨੂੰ ਫਿਰ ਆਪਾਂ ਉਸ ਤੋਂ ਬਾਅਦ ਇਹਨਾਂ ਨੂੰ ਬੰਦ ਕਰ ਦਿੰਦੇ ਹੈਗੇ। ਤੇ ਇੱਕ ਲਾਈਨ ਭਰਾਵੋ ਆਪਾਂ ਇੱਧਰ ਕੱਚੇ ਦੇ ਵਿੱਚ ਵੀ ਪਾਵਾਂਗੇ, ਕਿਉਂਕਿ ਕੁਝ ਗਾਵਾਂ ਨਾ ਇੱਧਰ ਕੱਚੇ 'ਚ ਸਾਰਾ ਦਿਨ ਬੈਠੀਆਂ ਰਹਿੰਦੀਆਂ ਨੇਗੀਆਂ, ਬਹੁਤ ਘੱਟ ਇੱਧਰ ਆਉਂਦੀਆਂ ਨੇਗੀਆਂ। ਤਾਂ ਕਰਕੇ ਫਿਰ ਇੱਕ ਲਾਈਨ ਨਾ ਆਪਾਂ ਇੱਧਰ ਕੱਚੇ ਦੇ ਵਿੱਚ ਵੀ ਪਾ ਦਾਂਗੇ, ਕਿਉਂਕਿ ਗਰਮੀ ਦੇ ਵਿੱਚ ਜਿੰਨਾ ਆਪਾਂ ਆਪਣੇ ਐਨੀਮਲਾਂ ਨੂੰ ਬਚਾ ਕੇ ਰੱਖਾਂਗੇ ਨਾ, ਉਨਾ ਹੀ ਆਪਣਾ ਫਾਇਦਾ ਹੈਗਾ। ਤਾਂ ਕਰਕੇ ਇੱਕ ਲਾਈਨ ਆਪਾਂ ਇੱਧਰ ਪਾ ਦਾਂਗੇ। ਤੇ ਬਾਕੀ ਤੁਹਾਨੂੰ ਦਿਖਾਉਣੇ ਇੱਧਰ ਚੱਲਦੇ ਵੀਰੋ। ਤੇ ਇੱਕ ਭਰਾਵੋ ਤੁਹਾਨੂੰ ਟੂਲੂ ਪੰਪ ਵੀ ਦਿਖਾਵਾਂਗੇ ਆਪਾਂ, ਬਹੁਤ ਵੀਰ ਪੁੱਛਦੇ ਨੇਗੇ ਮਤਲਬ ਇਹ ਚੀਜ਼ ਬਾਰੇ ਵੀ ਇਹ ਤੁਸੀਂ ਜਿਹੜਾ ਸਿਸਟਮ ਲਾਇਆ ਹੈਗਾ ਕਿਸ ਉੱਪਰ ਚੱਲ ਰਿਹਾ ਹੈਗਾ। ਇਹ ਭਰਾਵੋ ਆਪਾਂ ਟੂਲੂ ਪੰਪ ਲੱਗਿਆ ਹੋਇਆ ਹੈਗਾ, ਉਹ ਵੀ ਆਪਾਂ ਤੁਹਾਨੂੰ ਸਾਰੀ ਇਹਦੀ ਫਿਟਿੰਗ ਪ੍ਰੋਪਰ ਤਰੀਕੇ ਨਾਲ ਦਿਖਾਉਣੇ ਆਗੇ, ਤੇ ਵੀ ਵੀ ਕਿਸ ਤਰ੍ਹਾਂ ਆਪਣੇ ਫਿਟਿੰਗ ਕੀਤੀ ਹੋਈ ਹੈਗੀ। ਤੇ ਵੀਰ ਹੁਣ ਆਪਾਂ ਤੁਹਾਨੂੰ ਦਿਖਾਉਣੇ ਆਗੇ ਜਿਹਦੇ ਉੱਤੇ ਆਪਣੇ ਇਹ ਫਿਟਿੰਗ ਕਰੀ ਹੋਈ ਹੈਗੀ।
ਤੇ ਇਹ ਵੀਰੋ ਇਸ ਤਰ੍ਹਾਂ ਨਾ ਆਪਾਂ ਨੇ ਟੂਲੂ ਪੰਪ ਲਗਵਾਇਆ ਹੋਇਆ ਹੈਗਾ। ਤੇ ਭਰਾਵੋ ਜਿਹੜਾ ਟੁੱਲੂ ਪੰਪ ਹੈਗਾ ਇਹ ਮਤਲਬ ਅੱਧੀ ਜਾਂ ਪੌਣੀ ਦਾ ਹੈਗਾ ਆਪਾਂ ਜਿਹੜੀ ਦੀ। ਤੇ ਭਰਾਵੋ ਜਿਹੜਾ ਟੁੱਲੂ ਪੰਪ ਹੈ ਇਹਦੀ ਜਿਹੜੀ ਆਪਾਂ ਪਾਵਰ ਕਹਿ ਸਕਦੇ ਹੈਗੇ ਅੱਧੀ ਜਾਂ ਪੌਣੀ ਦੀ ਹੈਗੀ, ਇਹ ਆਪਾਂ ਨੂੰ ਸ਼ੋਰ ਨਹੀਂ ਹੈਗਾ ਕਿਉਂਕਿ ਇਹ ਵੀਰੋ ਪੰਦਰਾਂ ਵੀਹ ਸਾਲ ਪੁਰਾਣਾ ਹੈਗਾ। ਇਹ ਆਪਣਾ ਟੂਲੂ ਪੰਪ ਲੱਗਿਆ ਹੋਇਆ ਹੈਗਾ। ਤੇ ਭਰਾਵੋ ਜਿਹੜਾ ਇੱਕ ਇਹਦੇ ਉੱਤੇ ਫਿਲਟਰ ਲੱਗਿਆ ਹੋਇਆ ਹੈਗਾ ਵੀ ਟੈਂਕੀ ਦੇ ਵਿੱਚ ਕਈ ਵਾਰੀ ਗਾਦ ਵਗੈਰਾ ਹੁੰਦੀ ਹੈ ਤਾਂ ਜੋ ਫੋਗਰਾਂ ਦੇ ਵਿੱਚ ਨਾ ਜਾਵੇ। ਤੇ ਭਰਾਵੋ ਆਪਾਂ ਤੁਹਾਨੂੰ ਦਿਖਾਈਏ ਜਿਹੜੀ ਆਹ ਤੁਸੀਂ ਸਪਲਾਈ ਦੇਖ ਰਹੇ ਹੋਗੇ ਇਹ ਟੈਂਕੀ ਵਾਲੀ ਹੈਗੀ ਤੇ ਇਹ ਆਪਣਾ ਟੂਲੂ ਪੰਪ ਨੂੰ ਜਾ ਰਹੀ ਹੈਗੀ। ਨੀਚੋਂ ਇੱਥੇ ਫਿਲਟਰ ਲੱਗਿਆ ਹੋਇਆ ਹੈਗਾ, ਫਿਲਟਰ ਹੋ ਗਿਆ ਭਰਾਵੋ। ਫਿਰ ਉੱਪਰ ਨਾ ਜਿਹੜਾ ਟੂਲੂ ਪੰਪ ਤੇ ਆਪਾਂ ਪਾਈਪ ਲਾਇਆ ਹੋਇਆ ਹੈਗਾ ਇਦਾਂ, ਤੇ ਇੱਥੇ ਆਪਾਂ ਨੇ ਭਰਾਵੋ ਇਹਦੇ ਟੀ ਲਾਤੀ। ਆਹ ਜਿਹੜਾ ਜਾਂਦਾ ਹੈਗਾ ਇਹ ਆਪਣੇ ਆਪਸ ਨੂੰ ਖੋਲ ਕੇ ਦਿਖਾਉਣੇ ਹੈਗੇ। ਜਦੋਂ ਆਪਾਂ ਇਹਨੂੰ ਖੋਲ ਦਾਂਗੇ ਭਰਾਵੋ ਨਿਉਜਲਾਂ ਚੱਲ ਪੈਣਗੀਆਂ ਨਾਲ ਦੀ ਨਾਲ। ਇਹ ਨਿਉਜਲਾਂ ਚੱਲ ਪਈਆਂ ਵੀਰੋ। ਤੇ ਜਦੋਂ ਆਪਾਂ ਹੁਣ ਇਹਨੂੰ ਬੰਦ ਕਰ ਦਾਂਗੇ ਤਾਂ ਭਰਾਵੋ ਜਿਹੜੀ ਟੀ ਲੱਗੀ ਹੋਈ ਹੈਗੀ ਨਾ ਇਹ ਐਦਾਂ ਆਪਣੇ ਆਹ ਲਗਵਾਇਆ ਹੋਇਆ ਹੈਗਾ ਫੋਗਰ ਵਾਲਿਆਂ ਤੋਂ ਸਾਰਾ ਸਿਸਟਮ ਮਿਲ ਜੂਗਾ। ਤੇ ਇੱਧਰ ਭਰਾਵੋ ਇਹਦਾ ਜਿਹੜਾ ਹੈਗਾ ਸੀ ਗੇਟ ਵਾਲ ਟੁੱਟ ਗਿਆ, ਇਹ ਇਹ ਵੀ ਬੰਦ ਹੋ ਜਾਂਦਾ ਹੈਗਾ। ਤੇ ਇਹ ਭਰਾਵੋ ਦੋ ਲਾਈਨਾਂ ਨੇਗੀਆਂ ਆਪਣੇ ਜਿਹੜੀਆਂ ਫੋਗਰ ਨੂੰ ਜਾਂਦੀਆਂ ਨੇਗੀਆਂ, ਇੱਕ ਆਹ ਲਾਈਨ ਪਾਈ ਹੋਈ ਹੈਗੀ ਆਪਣੇ, ਇੱਕ ਆਹ ਲਾਈਨ ਪਾਈ ਹੋਈ ਹੈਗੀ। ਤੇ ਇਸ ਤਰ੍ਹਾਂ ਵੀਰੋ ਆਪਾਂ ਨੇ ਇਹ ਤਿਆਰ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਹੁਣ ਭਰਾਵੋ ਇਹਦੇ ਟਾਈਮਰ ਲੱਗਿਆ ਹੋਇਆ ਹੈਗਾ ਤਾਂ ਕਰਕੇ ਇਹ ਬੰਦ ਹੋ ਚੁੱਕਿਆ ਹੈਗਾ। ਆਪਾਂ ਤੁਹਾਨੂੰ ਦਿਖਾਉਣੇ ਆਗੇ ਜਦੋਂ ਹੁਣ ਔਨ ਹੋਊਗਾ ਇਹ, ਆਪਾਂ ਤੁਹਾਨੂੰ ਨਿਉਜਲਾਂ ਵੀ ਚਲਾ ਕੇ ਦਿਖਾਵਾਂਗੇ ਤੇ ਜਦੋਂ ਫੋਗਰ ਚੱਲਣਗੇ ਭਰਾਵੋ ਇਹ ਵੀ ਆਪਾਂ ਤੁਹਾਨੂੰ ਦਿਖਾਉਣੇ ਆਗੇ। ਤੇ ਵੀਰੋ ਔਨ ਹੋ ਗਿਆ ਤੇ ਹੁਣ ਇਹ ਜਿੱਦਾਂ ਆਪਣੇ ਫੋਗਰ ਚੱਲ ਪਏ ਹੁਣ ਇਹ। ਤੇ ਭਰਾਵੋ ਜਦੋਂ ਆਪਾਂ ਨਾ ਹੁਣ ਇਹਨੂੰ ਔਨ ਕਰ ਦਾਂਗੇ ਇਹਦਾ ਪ੍ਰੈਸ਼ਰ ਜ਼ਿਆਦਾ ਹੈਗਾ ਤੇ ਤੁਸੀਂ ਦੇਖ ਸਕਦੇ ਹੋਗੇ ਵੀ ਨਿਉਜਲਾਂ ਚੱਲ ਪਈਆਂ, ਉਹ ਆਟੋਮੈਟਿਕ ਹੀ ਖੜ ਗਏ ਕਿਉਂਕਿ ਇਹਦਾ ਪ੍ਰੈਸ਼ਰ ਜ਼ਿਆਦਾ ਹੁੰਦਾ ਹੈਗਾ। ਤੇ ਇਸ ਤਰ੍ਹਾਂ ਵੀਰੋ ਇਹ ਇਹ ਆਪਾਂ ਉਦੋਂ ਚਲਾਉਣੇ ਆਗੇ ਜਿਵੇਂ ਸਵੇਰੇ ਆਪਾਂ ਐਨੀਮਲਾਂ ਨੂੰ ਖੁਰਲੀ ਤੇ ਲਾਉਣੇ ਆ ਕੱਖਾਂ ਤੇ, ਜਾਂ ਮਤਲਬ ਸ਼ਾਮ ਦੇ ਟਾਈਮ ਲਵਾਉਣੇ ਆਗੇ। ਆ ਤੁਸੀਂ ਦੇਖ ਸਕਦੇ ਹੋਗੇ ਵੀ ਇੱਕ ਤਰ੍ਹਾਂ ਦੇ ਇਹ ਹੋ ਜਾਂਦਾ ਵੀ ਐਨੀਮਲ ਜਿਵੇਂ ਆਪਾਂ ਨਮਾਏ ਹੁੰਦੇ ਨੇਗੇ ਵੀ ਪਾਣੀ ਚੰਗਾ ਪਾਣੀ ਡਿੱਲਦਾ ਇਹਨਾਂ ਦੇ ਉੱਪਰ। ਤੇ ਹੁਣ ਭਰਾਵੋ ਆਪਾਂ ਇਹਨਾਂ ਨੂੰ ਬੰਦ ਕਰ ਦਾਂਗੇ। ਤੇ ਇੱਧਰ ਭਰਾਵੋ ਜਿਹੜੇ ਹੈਗੇ ਨੇ ਇਹਦੇ ਆਹ ਫੌਗ ਚੱਲ ਪਿਆ ਆਪਣੇ ਸਾਰੇ। ਇਹ ਭਰਾਵੋ ਇਸ ਤਰ੍ਹਾਂ ਕਰਿਆ ਹੋਇਆ ਹੈਗਾ। ਇੱਕ ਵੀਰੋ ਆਪਾਂ ਤੁਹਾਨੂੰ ਦੱਸ ਦਿਆਂਗੇ ਗਰਮੀ ਦੇ ਵਿੱਚ ਜਿਹੜੀਆਂ ਆਪਣੀਆਂ ਵੀਹ ਲੀਟਰ ਤੋਂ ਉੱਪਰ ਨੇ ਗਾਵਾਂ ਵੀ ਉਹਨਾਂ ਨੂੰ ਤੁਸੀਂ ਕੀ ਦੇ ਸਕਦੇ ਹੋ, ਘੱਟ ਵਾਲੀਆਂ ਨੂੰ ਵੀ ਦੇ ਸਕਦੇ ਹੋਗੇ ਪਰ ਵੱਧ ਵਾਲੀਆਂ ਨੂੰ ਜ਼ਰੂਰ ਤੁਸੀਂ ਦਵੋ ਜੇ ਆਪਾਂ ਦੁੱਧ ਮੇਨਟੇਨ ਰੱਖਣਾਗਾ। ਪਰ ਆਪਾਂ ਸਰਦੀ ਜਿੰਨਾ ਜਿਹੜਾ ਦੁੱਧ ਆ ਉਹਨਾਂ ਤਾਂ ਨਹੀਂ ਲੈ ਸਕਦੇ ਹੈਗੇ ਵੀ ਜੇ ਆਪਾਂ ਕਹੀਏ ਵੀ ਜਿੰਨਾ ਸਰਦੀ 'ਚ ਗਾਵਾਂ ਦੁੱਧ ਦਿੰਦੀਆਂ ਨੇਗੀਆਂ। ਪਰ ਇਹ ਆ ਵੀ ਕਈ ਵਾਰੀ ਗਾਵਾਂ ਨਾ ਹੀਟ ਸਟ੍ਰੈਸ ਕਾਰਨ, ਗਰਮੀ ਜ਼ਿਆਦਾ ਕਾਰਨ ਜਿਹੜੀਆਂ ਆਪਣੀਆਂ ਪੱਚੀ ਤੀਹ ਲੀਟਰ ਵਾਲੀਆਂ ਹੁੰਦੀਆਂ ਨੇਗੀਆਂ ਉਹਨਾਂ ਦਾ ਦੁੱਧ ਘਟਣ ਲੱਗ ਜਾਂਦਾ ਹੈਗਾ। ਤਾਂ ਭਰਾਵੋ ਇਹ ਪ੍ਰੋਡਕਟ ਹੈਗਾ, ਇਹਦਾ ਰਿਜ਼ਲਟ ਵੀ ਸੋਹਣਾ ਹੈਗਾ, Protein C ਆਉਂਦਾ ਹੈਗਾ। ਇਹਦੀ ਜਿਹੜੀ ਡੋਜ਼ ਹੈਗੀ ਵੀਰੋ ਆਪਾਂ ਨੇ ਦੇਣੀ ਹੈਗੀ ਸੌ ਸੌ ਐਮ ਐਲ ਦੇਣੀ ਆ ਭਰਾਵੋ ਡੇਲੀ ਆਪਾਂ ਨੇ ਇਹ। ਮਤਲਬ ਜਿਹੜੀਆਂ ਆਪਣੇ ਦੁੱਧ ਵਾਲੀਆਂ ਗਾਵਾਂ ਨੇਗੇ, ਲਿਖੀ ਵੀ ਆ, ਤੁਸੀਂ ਦੇਖ ਸਕਦੇ ਹੋ, ਸੌ ਐਮ ਐਲ ਦਿਓ ਤੁਸੀਂ। ਇਹ ਬਹੁਤ ਸੋਹਣਾ ਰਿਜ਼ਲਟ ਹੈਗਾ। ਇਹਦੇ ਬੈਨੀਫਿਟਸ ਵੀ ਬਹੁਤ ਨੇ ਭਰਾਵੋ, ਵਿਟਾਮਿਨ ਮਿਨਰਲਸ ਨੇ ਇਹਦੇ ਵਿੱਚ, ਮਿਲਕ ਪ੍ਰੋਡਕਸ਼ਨ ਵੀ ਆਪਣੀ ਮੇਨਟੇਨ ਰਹਿੰਦੀ ਹੈਗੀ ਤੇ ਮੇਨ ਕੰਮ ਆ ਭਰਾਵੋ, ਜਿਹੜੀ ਇਹਨਾਂ ਦੀ ਇਮਿਊਨਿਟੀ ਹੈਗੀ ਉਹ ਸਟਰੋਂਗ ਰਹਿੰਦੀ ਹੈਗੀ। ਤੇ ਇਹ ਤੁਸੀਂ ਦੇ ਸਕਦੇ ਹੋਗੇ ਗਰਮੀ ਦੇ ਵਿੱਚ। ਆਪਾਂ ਨੇ ਇਹ ਪਹਿਲਾਂ ਇੱਕ ਪੀਪੀ ਸੀ ਜਿਹੜੀ ਪੰਜ ਲੀਟਰ ਦੀ, ਉਹ ਮਤਲਬ ਦੇਤੀ ਗਾਵਾਂ ਨੂੰ ਤੇ ਦੁਬਾਰਾ ਤੋਂ ਫੇਰ ਆਪਾਂ ਪੰਜ ਲੀਟਰ ਲੈ ਆਏ। ਚੰਗਾ ਰਿਜ਼ਲਟ ਹੈ ਇਹਦਾ ਤੇ ਦੁੱਧ ਆ ਜਿਹੜਾ ਮੇਨਟੇਨ ਰੱਖਦਾ ਹੈਗਾ, ਇਮਿਊਨਿਟੀ ਸਟਰੋਂਗ ਰਹੂਗੀ, ਐਨਰਜੀ ਲੈਵਲ ਇਹਨਾਂ ਦਾ ਅਪ ਰਹੂਗਾ, ਕਿਉਂਕਿ ਗਰਮੀ ਦੇ ਵਿੱਚ ਆਪਾਂ ਨੂੰ ਥੋੜਾ ਅਲੱਗ ਡਾਈਟ ਬਣਾਉਣੀ ਪੈਂਦੀ ਹੈਗੀ। ਤੇ ਗਰਮੀ ਦੇ ਵਿੱਚ ਨਾ ਜਿਵੇਂ ਵਿਟਾਮਿਨਸ ਮਿਨਰਲ ਹੋ ਗਏ ਤੇ ਪ੍ਰੋਟੀਨ ਵਗੈਰਾ ਹੋ ਗਿਆ, ਥੋੜਾ ਐਕਸਟਰਾ ਆਪਾਂ ਨੂੰ ਗਾਵਾਂ ਨੂੰ ਜ਼ਰੂਰੀ ਆ ਦੇਣਾ, ਜੇ ਆਪਾਂ ਨੂੰ ਉਹਨਾਂ ਤੋਂ ਗਰਮੀ ਦੇ ਵਿੱਚ ਦੁੱਧ ਲੈਣਾਗਾ, ਉਹਨਾਂ ਦੀ ਇਮਿਊਨਿਟੀ ਸਟਰੋਂਗ ਰਹੇ। ਤਾਂ ਕਰਕੇ ਇਹ ਤੁਸੀਂ ਹੁਣੇ ਸ਼ੁਰੂ ਕਰ ਲਓ ਆਪਣਾ। ਇਹ Protein C ਆਉਂਦਾ ਭਰਾਵੋ, ਵਧੀਆ ਰਿਜ਼ਲਟ ਹੈਗਾ ਇਹਦਾ। ਤੇ ਆਪਾਂ ਕੈਲਸ਼ੀਅਮ ਨਹੀਂ ਦਿੰਦੇ ਹੈਗੇ, ਕੈਲਸ਼ੀਅਮ ਦੀ ਜਗ੍ਹਾ ਤੇ ਭਰਾਵੋ ਆਪਾਂ ਇਹ ਦੇ ਦਿੰਦੇ ਹੈਗੇ। ਜਿਹੜੀਆਂ ਤਾਜ਼ੀਆਂ ਗਾਵਾਂ ਹੁੰਦੀਆਂ ਨੇ, ਫਰੈਸ਼ ਗਾਵਾਂ ਹੁੰਦੀਆਂ ਨੇਗੇ, ਉਹਨਾਂ ਨੂੰ ਆਪਾਂ ਜੈਲ ਪਿਲਾ ਦਿੰਦੇ ਹੈਗੇ। ਦਸ ਕੁ ਦਿਨ ਆਪਾਂ ਕੈਲਸ਼ੀਅਮ ਉਹਨਾਂ ਨੂੰ ਦੇ ਦਿੰਦੇ ਹੈਗੇ, ਫਿਰ ਉਸ ਤੋਂ ਬਾਅਦ ਆਪਾਂ ਭਰਾਵੋ ਉਹਨਾਂ ਨੂੰ ਜਿਹੜਾ ਹੈਗਾ ਪ੍ਰੋਟੀਨ ਆ ਸੀ ਜਿਹੜਾ ਸ਼ੁਰੂ ਕਰ ਦਿੰਦੇ ਹਾਂ। ਹੈਸਟਰ ਕੰਪਨੀ ਦਾ ਆਉਂਦਾ ਇਹ, ਪੰਜ ਲੀਟਰ ਦੀ ਪੈਕਿੰਗ ਹੈਗੀ ਤੇ ਇਹੀ ਤੁਸੀਂ ਲਿਓ ਕਿਉਂਕਿ ਇਹ ਸਸਤਾ ਪਊਗਾ। ਛੋਟੀ ਪੈਕਿੰਗ ਆ, ਉਹ ਥੋੜੀ ਜਿਹੀ ਮਹਿੰਗੀ ਪੈ ਜਾਂਦੀ ਹੈਗੀ ਆਪਾਂ ਨੂੰ। ਕਈ ਵਾਰੀ ਭਰਾਵੋ ਕਾਫ ਬੱਚਾ ਨਾ ਜਿਹੜਾ ਹੁੰਦਾ ਆਪਣਾ ਜਾਂ ਆਪਣੀਆਂ ਹੀਫਰਾਂ ਹੁੰਦੀਆਂ ਨੇ, ਉਹ ਗਰੋਥ ਨਹੀਂ ਕਰ ਰਹੀਆਂ ਹੈਗੀਆਂ, ਤਾਂ ਉਹਨਾਂ ਨੂੰ ਵੀ ਤੁਸੀਂ ਦੇ ਸਕਦੇ ਹੋਗੇ। ਜਿਵੇਂ ਇਹਨਾਂ ਨੇ ਹੀਫਰਸ ਲਈ ਲਿਖਿਆ ਵੀ ਪੰਜਾਹ ਐਮ ਐਲ ਆਪਾਂ ਡੇਲੀ ਦੇ ਸਕਦੇ ਹਾਂਗੇ। ਜਿਹੜੇ ਆਪਣੇ ਕਾਫ ਬੱਚੇ ਨੇਗੇ, ਛੋਟੇ ਨੇਗੇ, ਉਹਨਾਂ ਨੂੰ ਤੁਸੀਂ ਪੰਦਰਾਂ ਐਮ ਐਲ ਡੋਜ਼ ਦੇ ਸਕਦੇ ਹੋਗੇ ਜੇ ਉਹਨਾਂ ਦੀ ਗਰੋਥ ਨਹੀਂ ਹੋ ਰਹੀ ਹੈਗੀ। ਤੇ ਮਤਲਬ ਵਧੀਆ ਸੋਰਸ ਆ ਗਿਆ, ਇਹਦੇ ਨਾਲ ਗਰੋਥ ਤੇ ਬਹੁਤ ਫਰਕ ਪੈਂਦਾ ਹੈਗਾ, ਵਧੀਆ ਫਰਕ ਪੈਂਦਾ ਹੈਗਾ ਤੇ ਤੁਸੀਂ ਹੀਫਰਾਂ ਤੇ ਕਾਫ ਬੱਚਿਆਂ ਲਈ ਵੀ ਵਰਤ ਸਕਦੇ ਹੋਗੇ। ਤੇ ਬਾਕੀ ਵੀਰੋ ਆਪਦਾ ਗਰਮੀ ਤੋਂ ਗਾਵਾਂ ਨੂੰ ਬਚਾ ਕੇ ਰੱਖੋ, ਫੋਗਰ ਵਗੈਰਾ ਪੂਰੇ ਪ੍ਰੋਪਰ ਤਰੀਕੇ ਨਾਲ ਜ਼ਰੂਰ ਚਲਾਵੋ, ਕਿਉਂਕਿ ਇਹਨਾਂ ਦੇ ਨਾਲ ਹੀ ਗਾਵਾਂ ਦੀ ਬਚਤ ਹੋ ਸਕਦੀ ਹੈਗੀ। ਜਿੰਨਾ ਆਪਾਂ ਗਾਵਾਂ ਨੂੰ ਨਵਾਵਾਂਗੇ ਜਾਂ ਜਿੱਦਾਂ ਇਹ ਜਿੰਨੇ ਇਹ ਫੋਗਰ ਚੱਲਣਗੇ, ਇਹਨਾਂ ਨਾਲ ਹੀ ਇਹਨਾਂ ਦੀ ਗਰਮੀ ਹੈ ਜਿਹੜੀ ਦੂਰ ਹੋਊਗੀ। ਤੇ ਇਕੱਲੇ ਆਪਾਂ ਜੇ ਫੈਨ ਫੈਨ ਵਗੈਰਾ ਲਾਵਾਂਗੇ ਨਾ, ਉਹਨਾਂ ਨਾਲ ਕੰਮ ਨਹੀਂ ਲੋਟ ਆਉਂਦਾ ਹੈਗਾ। ਜਿਹੜੇ ਪੱਖੇ ਨੇਗੇ ਭਰਾਵੋ, ਉਹ ਜਦੋਂ ਆਪਣੀ ਹਿਊਮਿਡਿਟੀ ਆ ਗਈ, ਜਿਵੇਂ ਜੁਲਾਈ ਦਾ ਮਹੀਨਾ ਆ ਜਾਂਦਾ ਹੈਗਾ, ਉੱਥੇ ਕੀ ਆ ਇਹ ਫੌਗ ਨਹੀਂ ਕੰਮ ਕਰਦੀ ਹੈਗੀ। ਫਿਰ ਫਿਰ ਉੱਥੇ ਜਿਹੜੀਆਂ ਨਿਊਜ਼ਲਾਂ ਨੇਗੀਆਂ ਇਹ ਕੰਮ ਕਰਨਗੀਆਂ, ਪਲੱਸ ਜਿਹੜੇ ਆਪਣੇ ਫੈਨ ਹੁੰਦੇ ਨੇ ਵੱਡੇ, ਤੇ ਕੋਈ ਵੀ ਫੈਨ ਹੋਵੇ ਉਹ ਕੰਮ ਕਰੂਗਾ ਅੱਗੇ ਜਾ ਕੇ। ਤੇ ਹੁਣ ਇਸ ਟਾਈਮ ਤੇ ਜਿਹੜੀ ਫੌਗ ਆ ਗਈ, ਇਹ ਮਤਲਬ ਵਧੀਆ ਕੰਮ ਕਰ ਰਹੀ ਹੈਗੀ, ਵਧੀਆ ਮਤਲਬ ਟੈਂਪਰੇਚਰ ਨੂੰ ਡਾਊਨ ਰੱਖ ਰਹੀ ਹੈਗੀ। ਪਰ ਆਪਾਂ ਜੇ ਕਹੀਏ ਜੂਨ ਤੋਂ ਬਾਅਦ ਜੁਲਾਈ ਦੇ ਵਿੱਚ ਨਹੀਂ ਇਹ ਕੰਮ ਕਰਨੀ ਹੈਗੀ ਇਹਨੇ, ਫਿਰ ਨਿਊਜ਼ਲਾਂ ਕੰਮ ਕਰਨਗੀਆਂ ਜ਼ਿਆਦਾ। ਇੱਕ ਪੱਖੇ ਜਿੰਨੇ ਆਪਾਂ ਵਧੀਆ ਤਰੀਕੇ ਨਾਲ ਲਾ ਕੇ ਰੱਖਾਂਗੇ, ਉਹ ਕੰਮ ਕਰਨਗੇ ਹਿਊਮਿਡਿਟੀ ਦੇ ਵਿੱਚ ਜਾ ਕੇ। ਤੇ ਵੀਰੋ ਆਪਣੀ ਗਾਂ ਦਾ ਇਹਦਾ ਪੈ ਗਿਆ ਸੂਆ ਤੇ ਇਹ L D F ਦਾ ਆਪਾਂ ਨੇ ਸਿਮਨ ਰਖਵਾਇਆ ਸੀਗਾ ਸਿੰਪਲ। ਤੇ ਭਰਾਵੋ ਪਹਿਲਾਂ ਆਪਾਂ ਤੁਹਾਨੂੰ ਬੱਚਾ ਦਿਖਾ ਦਈਏ। ਤੇ ਇਹ ਵੀਰੋ ਮਤਲਬ ਮੇਲ ਆਇਆਗਾ, ਇਹਦੇ ਢੁੱਠ ਵੀ ਆਗਾ ਵੀਰੇ ਆ ਸੀਗਾ। ਇਹ ਮੇਰਾ ਮਨ ਸੀਗਾ ਕਿ ਆਪਾਂ ਨਾ ਸਾਹੀਵਾਲ ਦੇ ਆ ਮਤਲਬ ਇੱਕ ਦੋ ਗਾਵਾਂ ਜ਼ਰੂਰ ਰੱਖੀਏ ਫਾਰਮ ਤੇ। ਚਲੋ ਕੋਈ ਗੱਲ ਨਹੀਂ, ਮੇਲ ਆ ਗਿਆ, ਆਪਾਂ ਨੈਕਸਟ ਟਾਈਮ ਟਰਾਈ ਕਰਾਂਗੇ ਵੀ ਆਪਾਂ ਸੈਕਿੰਡ ਸਿਮਨ ਲਵਾਈਏ। ਤੇ ਬਾਕੀ ਤੁਹਾਨੂੰ ਆਪਾਂ ਬੱਚਾ ਦਿਖਾਉਣੇ ਆ ਭਰਾਵੋ, ਬਹੁਤ ਸੋਹਣਾ ਗਾ।
ਤੇ ਹੁਣ ਵੀਰੋ ਆਪਾਂ ਇਹਨੂੰ ਦੋ ਸੌ ਐਮ ਐਲ ਯੂਟਰੋ ਮਿਲਕ ਪਿਲਾ ਦਾਂਗੇ ਤੇ ਥੋੜਾ ਕੁ ਟਾਈਮ ਰੁਕ ਕੇ ਫਿਰ ਆਪਾਂ ਜੈਲ ਪਿਲਾਵਾਂਗੇ। ਤੇ ਲਗਾਤਾਰ ਪਿਲਾਵਾਂਗੇ ਇਹ ਜੈਲ ਆਪਾਂ ਤਿੰਨ ਦਿਨ, ਫਿਰ ਉਸ ਤੋਂ ਬਾਅਦ ਇੱਕ ਇੱਕ ਦਿਨ ਛੱਡ ਕੇ ਦੋ ਦਿਨ ਹੋਰ ਪਿਲਾਵਾਂਗੇ ਆਪਾਂ ਇਹ ਜੈਲ। ਤੇ ਜਿਹੜਾ ਯੂਟਰੋ ਮਿਲਕ ਆ ਭਰਾਵੋ, ਇਹ ਡੇਲੀ ਦੋ ਸੌ ਐਮ ਐਲ ਦਵਾਂਗੇ। ਭਰਾਵੋ ਇੱਧਰ ਵੀ ਆਪਾਂ ਇੱਕ ਫੈਨ ਹੋਰ ਲਗਵਾਵਾਂਗੇ, ਇੱਕ ਲੱਗਿਆ ਹੋਇਆਗਾ। ਤੇ ਵੀਰੋ ਇੱਥੇ ਆਪਾਂ ਹੁਣ ਸਲਾਹ ਬਣਾ ਰਹੇ ਆਂਗੇ ਵੀ ਜਿਹੜੀਆਂ ਨਿਊਜ਼ਲ ਵਾਲੇ ਜਿਵੇਂ ਬਿਲਕੁਲ ਫੌਗ ਬਣਾਉਂਦੀਆਂ ਨੇਗੀਆਂ, ਵੀ ਉਹ ਆਪਾਂ ਇੱਥੇ ਲਾ ਦਾਂਗੇ ਫੋਗਰ ਵਗੈਰਾ। ਬਾਕੀ ਭਰਾਵੋ ਤੁਸੀਂ ਵੀ ਆਪਣੀ ਨਾ ਰਾਏ ਦਿਓ, ਕਮੈਂਟ ਕਰਕੇ ਦੱਸਿਓ ਜੇ ਭਰਾਵਾਂ ਨੇ ਇਦਾਂ ਛੋਟੇ ਫਾਰਮ ਦੇ ਵਿੱਚ ਕੁਝ ਬਣਾਇਆ ਹੋਇਆ ਹੈਗਾ, ਵਧੀਆ ਸਿਸਟਮ ਬਣਿਆ ਹੋਇਆ ਹੈਗਾ ਫੌਗ ਵਾਸਤੇ, ਤਾਂ ਤੁਸੀਂ ਜਰੂਰ ਕਮੈਂਟ ਕਰਕੇ ਮੈਨੂੰ ਦੱਸਿਓ, ਰੈਕਮੈਂਡ ਕਰਿਓ ਵੀ ਇਹ ਚੀਜ਼ ਦਾ ਵਧੀਆ ਰਿਜ਼ਲਟ ਹੈਗਾ। ਬਾਕੀ ਭਰਾਵੋ ਜਿਹੜਾ ਆਪਣਾ ਇੱਕੀ ਨੰਬਰ ਕਾਫ ਸੀਗਾ ਬਾਹਰ, ਇਹ ਆਪਾਂ ਹੁਣ ਇੱਧਰ ਛੋਟੇ ਫਾਰਮ ਦੇ ਵਿੱਚ ਲੈ ਆਏ। ਤੇ ਜਿਹੜੀਆਂ ਆਪਣੀਆਂ ਉਧਰ ਵੱਡੇ ਫਾਰਮ ਦੇ ਵਿੱਚ ਆਪਾਂ ਇਹ ਦੋ ਕਾਫ ਬੱਚੇ ਬੰਨ ਰਹੇ ਸੀਗੇ, ਇਹਨਾਂ ਨੂੰ ਆਪਾਂ ਇਹਨਾਂ ਦੀ ਜਗ੍ਹਾ ਤੇ ਲੈ ਆਏ ਉਰੇ। ਤੇ ਆ ਸੀਗਾ ਉਹ, ਤੁਸੀਂ ਦੇਖ ਸਕਦੇ ਹੋ ਇੱਕੀ ਨੰਬਰ ਕਾਫ, ਵਧੀਆ ਗਰੋਥ ਹੋ ਗਈ ਇਹਦੀ। ਤੇ ਇੱਕ ਭਰਾਵੋ ਆਪਾਂ ਨੇ ਬਾਰਾਂ ਨੰਬਰ ਤੇ ਇੱਕ ਪੰਦਰਾਂ ਨੰਬਰ ਜਿਹੜੀ ਆਪਣੀ ਹੀਫਰ ਸੀ ਉਹ ਸੇਲ ਕਰਤੀ ਆਪਣੀ ਅੱਜ ਸਵੇਰੀ, ਮਤਲਬ ਟੈਂਪੂ ਦੇ ਵਿੱਚ ਆਪਾਂ ਨੇ ਭੇਜਤੀਆਂ ਉਹ, ਕਿਉਂਕਿ ਬਹੁਤ ਦੂਰ ਜਾਣੀਆਂ ਸੀ। ਤੇ ਬਾਰਾਂ ਨੰਬਰ ਤੇ ਆਪਣੀ ਜਿਹੜੀ ਇੱਕ ਹੈਗੀ ਸੀਗੀ ਪੰਦਰਾਂ ਨੰਬਰ, ਦੋਨੋਂ ਸੇਲ ਕਰਤੀਆਂ। ਜਿਹੜੀ ਵੀਰੋ ਬਾਰਾਂ ਨੰਬਰ ਸੀਗੀ ਉਹ ਪ੍ਰੈਗਨੈਂਟ ਆ, ਦੋ ਮਹੀਨਿਆਂ ਤੋਂ ਉੱਪਰ ਹੋ ਚੁੱਕੇ ਨੇਗੇ ਅਮਰਪਾਲ ਦੇ ਨਾਲ। ਤੇ ਜਿਹੜੀ ਪੰਦਰਾਂ ਨੰਬਰ ਸੀਗੀ ਉਹ ਹਜੇ ਸੱਤ ਕੁ ਮਹੀਨਿਆਂ ਦੀ ਹੈਗੀ, ਉਹ ਗਰਮੀ ਲੰਘਦੇ ਲੰਘਦੇ ਤਿਆਰ ਹੋ ਜੂਗੀ। ਤੇ ਦੋ ਆਪਾਂ ਨੇ ਇਹ ਸੇਲ ਕਰਤੀਆਂ। ਬਾਕੀ ਭਰਾਵੋ ਇੱਧਰ ਬੈਠੀਆਂ ਨੇਗੀਆਂ। ਆਹ ਤੇਰਾਂ ਨੰਬਰ ਹੈਗਾ ਸਨੋਮੈਨ ਦਾ। ਤੇ ਮੈਂ ਉਧਰ ਡਾਇਰੀ ਦੇ ਉੱਤੇ ਨਾ ਦੇਖ ਕੇ ਆਇਆ ਸੀਗਾ ਇੱਧਰ ਵੀ ਕਿਹੜਾ ਬੱਚਾ ਕਿਹੜੇ ਸਿਮਣ ਦਾ ਹੈਗਾ, ਵੀ ਆਪਾਂ ਨੂੰ ਪਤਾ ਲੱਗੇ। ਤੇ ਆਹ ਭਰਾਵੋ ਹੈਗਾ ਮੈਜਿਕ ਦੀ, ਤੇ ਨੌ ਨੰਬਰ ਹੈਗੀ ਆ ਐਵਰੈਸਟ ਦੀ। ਤੇ ਆਹ ਭਰਾਵੋ ਹੈਗਾ ਵਰਲਡ ਵਾਈਡ ਦਾ ਇੱਕੀ ਨੰਬਰ। ਤੇ ਵੀਰੋ ਉਧਰ ਹੈਗੀ ਆ ਜਿਹੜੀ ਤੁਸੀਂ ਦੇਖ ਰਹੇ ਹੋ ਉਹ ਪਾਈਪਰ ਦੀ ਹੈਗੀ। ਤੇ ਵੀਰੋ ਆਹ ਹੈਗੀ ਆਪਣੀ ਗਿਆਰਾਂ ਨੰਬਰ। ਤੁਸੀਂ ਦੇਖ ਰਹੇ ਹੋਗੇ ਇਹਨਾਂ ਦਾ ਜਿਹੜਾ ਹੀਫਰਾਂ ਦਾ ਫਾਰਮ ਦੇ ਵਿੱਚ ਨਾ ਆਪਾਂ ਗੋਬਰ ਨਹੀਂ ਚੱਕਿਆ। ਪਹਿਲਾਂ ਆਪਾਂ ਗੋਬਰ ਸੀ ਜਿਹੜਾ ਇਕੱਠਾ ਕਰਕੇ ਲੈ ਜਾਂਦੇ ਸੀ ਰੂੜੀ ਤੇ, ਹੁਣ ਆਪਣੇ ਨਾ ਗੋਬਰ ਚੱਕਣਾ ਬੰਦ ਕਰਤਾ। ਬਹੁਤ ਵਧੀਆ ਤੁਸੀਂ ਦੇਖ ਸਕਦੇ ਹੋਗੇ ਪੋਲਾ ਬੈੱਡ ਸਿਸਟਮ ਹੋਇਆ ਪਿਆਗਾ, ਕੋਈ ਮਤਲਬ ਇਹ ਨਹੀਂ ਹੈਗਾ ਵੀ ਕੋਈ ਪ੍ਰੋਬਲਮ ਆ ਰਹੀ ਹੈਗੀ। ਤੇ ਬਹੁਤ ਮਤਲਬ ਵਧੀਆ ਪਹਿਲੀ ਵਾਰ ਕੀਤਾ ਆਪਾਂ ਨੇ ਇਦਾਂ, ਪਹਿਲਾਂ ਨਹੀਂ ਕਦੇ ਕੀਤਾ ਹੈਗਾ। ਆਪਾਂ ਨੂੰ ਪਤਾ ਹੈਗਾ ਸੀ ਇਹ ਵੀ ਬੈੱਡ ਸਿਸਟਮ ਵਧੀਆ ਬਣਦਾ ਹੈਗਾ, ਪਰ ਆਪਾਂ ਨੇ ਕਦੇ ਇਹ ਕੀਤਾ ਨਹੀਂ ਹੈਗਾ। ਤੇ ਪਹਿਲੀ ਵਾਰ ਆਪਾਂ ਨੇ ਕੀਤਾ ਭਰਾਵੋ, ਬਹੁਤ ਪੋਲਾ ਹੋਇਆ ਪਿਆ ਹੈਗਾ, ਵਧੀਆ ਬੈੱਡ ਸਿਸਟਮ ਬਣਿਆ ਪਿਆ ਹੈਗਾ ਐਨ। ਬਾਕੀ ਭਰਾਵੋ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ, ਤਾਂ ਜੋ ਵੀਰ ਜਿਹੜੇ ਨਾ ਉਹ ਪੁੱਛ ਰਹੇ ਸੀ ਟੂਲੂ ਪੰਪ ਬਾਰੇ ਵੀ ਕਿੱਦਾਂ ਫਿਟਿੰਗ ਕੀਤੀ ਹੋਈ ਹੈਗੀ, ਕਿੰਨੇ ਦਾ ਟੂਲੂ ਪੰਪ। ਆਪਾਂ ਤੁਹਾਨੂੰ ਦੁਬਾਰਾ ਦੱਸ ਦਈਏ ਵੀ ਅੱਧੀ ਜਾਂ ਪੌਣੀ ਦਾ ਹੈਗਾ ਉਹ, ਇੱਕ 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 ਦਾ ਨਹੀਂ ਹੈਗਾ ਪੂਰੇ ਦਾ, ਇੰਨਾ ਆਪਾਂ ਨੂੰ ਪਤਾ ਹੈਗਾ, ਪੰਦਰਾਂ ਵੀਹ ਸਾਲ ਪੁਰਾਣਾ ਹੈਗਾ, ਤੇ ਤਾਂ ਕਰਕੇ ਆਪਾਂ ਨੂੰ ਹੁਣ ਪੱਕਾ ਨਹੀਂ ਪਤਾ ਵੀ ਕਿੰਨੇ ਦਾ, ਪਰ ਅੱਧੀ ਜਾਂ ਪੌਣੀ ਦਾ ਹੈਗਾ ਉਹ ਲੱਗਿਆ ਹੋਇਆ। ਤੁਸੀਂ ਇੱਕ ਦਾ ਵੀ ਲਗਵਾ ਸਕਦੇ ਹੋਗੇ ਜੇ ਆਪਣੀ ਫੋਗਰ ਦੀਆਂ ਲਾਈਨਾਂ ਜ਼ਿਆਦਾ ਨੇਗੀਆਂ, ਨਹੀਂ ਪੌਣੀ ਦੇ ਨਾਲ ਵੀ ਆਪਣਾ ਸਰ ਸਕਦਾ ਹੈਗਾ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਜੋ ਭਰਾਵਾਂ ਨੂੰ ਜੋ ਆਪਾਂ ਇਨਫੋਰਮੇਸ਼ਨ ਦਿੱਤੀ ਹੈਗੀ Protein C ਬਾਰੇ ਤੇ ਬਾਕੀ ਫੋਗਰ ਬਾਰੇ ਵੀਰਾਂ ਤੱਕ ਜਾਵੇ। ਭਰਾਵਾ, ਆਪਾਂ ਮਿਲਾਂਗੇ ਫਿਰ ਕੋਈ ਨਵੀਂ ਵੀਡੀਓ ਹੋਰ ਨਵੀਂ ਇਨਫੋਰਮੇਸ਼ਨ ਦੇ ਨਾਲ। ਉਦੋਂ ਤੱਕ ਲਈ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।